ਮੇਰਾ ਮਨ ਤਨ ਸ਼ੀਤਲ ਹੋਏ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਸਤਿਗੁਰਾਂ ਦੀ ਅਪਾਰ ਕਿਰਪਾ ਮਹਿਰਮ ਸਦਕਾ ਸੇਵਕ ਪਰਿਵਾਰ ਸਮੂਹ ਮਨਚੰਦਾ ਪਰਿਵਾਰ ਦੇ ਵੱਲੋਂ ਆਪਣੀ ਬੱਚੀ ਦੇ ਵਿਦੇਸ਼ਾਂ ਵਿੱਚ ਪੱਕੇ ਹੋਣ ਦੀ ਖੁਸ਼ੀ ਦੇ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕਾਂ ਅਨੁਸਾਰ ਇਲਾਹੀ ਬਾਣੀ ਦੇ ਹਰ ਜਸ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਗਏ ਸਨ, ਜਿਨ੍ਹਾਂ ਦੀ ਸਤਿਗੁਰਾਂ ਦੀ ਕਿਰਪਾ ਸਦਕਾ ਆਦ ਮੱਧ ਨਿਰਵਿਘਨਤਾ ਸਹਿਤ ਸੰਪੂਰਨ ਤੇ ਹੋਈ। ਉਪਰੰਤ ਗੁਰਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ ਦੇ ਮਹਾਵਾਕਾਂ ਅਨੁਸਾਰ ਇਲਾਹੀ ਬਾਣੀ ਦੇ ਹਰ ਜਸ ਕੀਰਤਨ ਆਪ ਜੀ ਨੇ ਭਾਈ ਸਾਹਿਬ ਪਾਸੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕੀਤੇ ਨੇ ਅਤੇ ਕੁਝ ਕੁ ਸਮਾਂ ਸਤਿਗੁਰਾਂ ਨੇ ਸਾਨੂੰ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਜਿਸ ਤਰ੍ਹਾਂ ਸਾਨੂੰ ਪਤਾ ਹੀ ਹੈ ਕਿ ਸੇਵਕ ਦੇ ਕਾਰਜਾਂ ਨੂੰ ਰਾਸ ਕਰਨ ਦੇ ਵਾਸਤੇ ਪਰਮੇਸ਼ਰ ਹਮੇਸ਼ਾ ਹੀ ਸਹਾਈ ਰਹਿੰਦਾ ਹੈ। ਜਿਵੇਂ ਬਾਣੀ ਦੇ ਮੁੱਖ ਵਾਕ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ। ਜਿਹੜਾ ਪਰਮੇਸ਼ਰ ਦਾ ਸੇਵਕ ਬਣ ਜਾਂਦਾ ਹੈ ਨਾ, ਉਸ ਦੀ ਇੱਜ਼ਤ ਪਰਮੇਸ਼ਰ ਆਪ ਰੱਖਦਾ ਆ, ਆਪਣੇ ਸੇਵਕ ਕੀ ਆਪੇ ਰੱਖ। ਫਿਰ ਕਹਿੰਦੇ ਸਤਿਗੁਰ ਕਹਿੰਦੇ ਨਾਮ ਵੀ ਆਪੇ ਜਪਾਉਂਦਾ, ਆਪੇ ਨਾਮ ਜਪਾਵੈ। ਨਾਲ ਹੀ ਅਗਲੀ ਪੰਕਤੀਆਂ ਵਿੱਚ ਸਤਿਗੁਰਾਂ ਨੇ ਕਹਿ ਦਿੱਤਾ, ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਜਿੱਥੇ ਜਿੱਥੇ ਸੇਵਕ ਦੇ ਕਾਰਜਾਂ ਦੇ ਵਿੱਚ ਨਿਰਵਿਘਨਤਾ ਪੈਂਦੀ ਹੈ, ਮਾਫ ਕਰਨਾ, ਕੋਈ ਵਿਘਨ ਪੈ ਜਾਂਦਾ ਆ, ਸਤਿਗੁਰ ਕਹਿੰਦੇ ਉੱਥੇ ਪਰਮੇਸ਼ਰ ਹਮੇਸ਼ਾ ਆਪਣੇ ਸੇਵਕ ਦਾ ਸਹਾਈ ਹੁੰਦਾ ਹੈ, ਆਪਣੇ ਸੇਵਕ ਦੇ ਕਾਰਜਾਂ ਨੂੰ ਰੁਕਣ ਨਹੀਂ ਦਿੰਦਾ। ਜਹਾਂ ਜਹਾਂ ਕਾਜ, ਕਾਜ ਦਾ ਕੀ ਅਰਥ ਆ? ਕੰਮ। ਕਿਸੇ ਵੀ ਕੰਮ ਦੇ ਵਿੱਚ ਜੇ ਰੁਕਾਵਟ ਪੈ ਜਾਵੇ, ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਉੱਠ ਕੇ ਉਹਦਾ ਸਹਾਈ ਬਣ ਜਾਂਦਾ ਹੈ ਤੇ ਸੇਵਕ ਨੂੰ ਦੱਸ ਦਿੰਦਾ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਸੇਵਕ ਦੇ ਉਹਨੂੰ ਦੱਸ ਦਿੰਦਾ ਵੀ ਮੈਂ ਤੇਰੇ ਨਾਲ ਆ ਸਦਾ। ਪਰਮੇਸ਼ਰ ਨੂੰ ਵੇਖਿਆ ਨਹੀਂ ਜਾ ਸਕਦਾ, ਪਰ ਉਹਦੀ ਰਹਿਮਤ ਨੂੰ ਮਹਿਸੂਸ ਕੀਤਾ ਜਾ ਸਕਦਾ ਬਸ। ਪਰਮੇਸ਼ਰ ਨੂੰ ਪ੍ਰਤੱਖ ਅੱਜ ਤੱਕ ਸੰਸਾਰ ਦੇ ਵਿੱਚ ਕਿਸੇ ਨੇ ਨਹੀਂ ਵੇਖਿਆ, ਪਰ ਪਰਮੇਸ਼ਰ ਨੂੰ ਮਹਿਸੂਸ ਕੀਤਾ ਜਾ ਸਕਦਾ। ਜਿੱਥੇ ਵੀ ਕੋਈ ਸੇਵਕ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਆਪਣੇ ਪਰਮੇਸ਼ਰ ਦੀ ਬੰਦਗੀ ਕਰਦਾ ਹੈ। ਕਈ ਵਾਰੀ ਦੇਖੋ ਗੱਲ ਇਹ ਆ ਕਿ ਧਰਮ ਅਨੇਕਾਂ ਨੇ, ਸੰਸਾਰ ਵਿੱਚ ਧਰਮ ਬਹੁਤ ਨੇ, ਪਰ ਇੱਕ ਗੱਲ ਸਦਾ ਯਾਦ ਰੱਖੀਏ, ਜਿੰਨੇ ਮਰਜ਼ੀ ਧਰਮ ਹੋ ਜਾਣ, ਜਿੰਨੇ ਮਰਜ਼ੀ ਅਸੀਂ ਪਰਮੇਸ਼ਰ ਦੇ ਨਾਮ ਰੱਖ ਲਈਏ, ਪਰ ਬਾਣੀ ਕੀ ਕਹਿੰਦੀ? ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਪਰਮੇਸ਼ਰ ਇੱਕ ਹੀ ਰਹਿਣਾ, ਸਾਹਿਬ ਇੱਕ ਹੀ ਰਹਿਣਾ, ਮਾਲਕ ਇੱਕ ਹੀ ਰਹਿਣਾ। ਇੱਕ ਘਰ 'ਚ ਬੱਚਾ, ਉਹਦੇ ਅਲੱਗ-ਅਲੱਗ ਰਿਸ਼ਤੇਦਾਰ ਕਿੰਨੇ ਨਾਮ ਰੱਖ ਲੈਂਦੇ ਆ, ਪਰ ਬੱਚਾ ਤਾਂ ਇੱਕ ਹੀ ਹੈ ਨਾ। ਪਰਮੇਸ਼ਰ ਇੱਕ ਹੀ ਆ, ਉਹਦੇ ਜਿੰਨੇ ਮਰਜ਼ੀ ਸੰਸਾਰ 'ਚ ਅਵਤਾਰ ਆ ਜਾਣ, ਉਹਦੇ ਅੰਸ਼ ਆ ਜਾਣ, ਉਹ ਸਮੁੰਦਰ ਤਾਂ ਇੱਕ ਹੀ ਰਹਿਣਾ ਹੈ, ਨਦੀਆਂ ਭਾਵੇਂ ਜਿੰਨੀਆਂ ਮਰਜ਼ੀ ਲੱਖਾਂ ਆ ਜਾਣ। ਤਾਂ ਹੀ ਤਾਂ ਸਤਿਗੁਰ ਨੇ ਬਾਣੀ ਨੇ ਕਈ ਵਾਰੀ ਸਮਝਾਉਣਾ ਕੀਤਾ ਆ ਕਿ ਸਾਰੇ ਸੰਸਾਰ ਦੇ ਵਿੱਚ ਕੁਦਰਤ ਕੇ ਹਮ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਆਪ ਜੀ ਨੂੰ ਇਹ ਪੰਕਤੀ ਯਾਦ ਹੋਵੇਗੀ, ਬਹੁਤ ਸ਼ਬਦ ਇਹ ਸਰਵਣ ਕਰਦੇ ਆਪਾਂ ਸਾਰੇ। ਏਕ ਨੂਰ ਤੇ, ਉੱਚੀ ਬੋਲੋ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿਹਨੂੰ ਚੰਗਾ ਮਾੜਾ ਕਵਾਂਗੇ, ਸਾਰੇ ਤਾਂ ਇੱਕ ਪਰਮੇਸ਼ਰ ਦੀ ਦੇਣ ਆ। ਤੇ ਪਰਮੇਸ਼ਰ ਦੀ ਹਮੇਸ਼ਾ ਇਹ ਖਾਸੀਅਤ ਰਹੀ ਆ ਕਿ ਰੱਬ ਨੂੰ ਸੱਚੀ ਭਗਤੀ ਤੋਂ ਇਲਾਵਾ ਕੁਝ ਨਹੀਂ ਚਾਹੀਦਾ।
ਜੇ ਮੈਂ ਕਹਾਂ ਕਿ ਮੈਂ ਬੜਾ ਸੋਹਣਾ ਤੇ ਰੱਬ ਨੂੰ ਖੁਸ਼ ਕਰ ਲਾਂਗਾ, ਨਹੀਂ ਕਰ ਸਕਦਾ। ਜੇ ਮੈਂ ਕਹਾਂ ਬੜਾ ਧਨਾਢ ਆ ਤੇ ਮੈਂ ਪੈਸੇ ਨਾਲ ਰੱਬ ਨੂੰ ਖੁਸ਼ ਕਰ ਲਾਂ ਤੇ ਨਹੀਂ ਕਰ ਸਕਦਾ। ਜੇ ਮੈਂ ਕਹਾਂ ਮੇਰੇ ਕੋਲ ਬੜੀਆ ਰਾਜ ਪਾਠ ਹੈਗਾ ਆ, ਸੱਤਾ ਹੈਗੀ ਹੈ ਤੇ ਮੈਂ ਰੱਬ ਨੂੰ ਖੁਸ਼ ਕਰ ਲਾਂ ਤੇ ਨਹੀਂ ਕਰ ਸਕਦਾ। ਉਸ ਨੂੰ ਇਹਨਾਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਸ ਨੂੰ ਮਤਲਬ ਹੈਗਾ ਆ ਤੇ ਤੁਹਾਡੇ ਹਿਰਦੇ ਦੀ ਸੱਚਾਈ ਤੋਂ। ਹਿਰਦਾ ਸੱਚਾ ਆ, ਦਿਲ ਸਾਫ਼ ਆ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ, ਮਨੁੱਖਤਾ ਦੀ ਸੇਵਾ ਕਰਦਾ ਆ, ਲੋੜਵੰਦ ਦੀ ਮਦਦ ਕਰਦਾ ਆ ਤੇ ਪਰਮੇਸ਼ਰ ਤੇ ਸਦਾ ਅੰਗ ਸੰਗ ਆ। ਅਸੀਂ ਵੇਖਦੇ ਹਾਂ ਨਾ, ਵੇਖੋ ਦੁਨੀਆ ਤੇ ਕਿੰਨੇ ਧਨਾਢ ਬੰਦੇ ਆਏ ਹੋਣਗੇ, ਬੜੇ ਧਨਾਢ ਆਏ ਹੋਣਗੇ, ਰਾਜੇ ਆਏ, ਮਹਾਰਾਜੇ ਆਏ, ਸਮਰਾਟ ਤੱਕ ਆਏ, ਜਿਨ੍ਹਾਂ ਨੇ ਦੁਨੀਆ ਦੁਨੀਆ ਜਿੱਤੀ ਹੋਈ ਹੈ। ਪਰ ਆਪਾਂ ਉਹਨਾਂ ਨੂੰ ਕਿੰਨਾ ਕੁ ਜਾਣਦੇ ਹਾਂ? ਕਿਸੇ ਨੂੰ ਨਹੀਂ ਜਾਣਦੇ। ਅੱਛਾ, ਭਗਤ ਰਵਿਦਾਸ ਮਹਾਰਾਜ ਜੀ ਨੂੰ ਜਾਣਦੇ ਆ ਨਾ, ਭਗਤ ਰਾਮਾਨੰਦ ਜੀ ਨੂੰ ਜਾਣਦੇ ਆ ਨਾ, ਪੀਪਾ ਜੀ ਨੂੰ ਜਾਣਦੇ ਆ ਨਾ, ਸੂਰਦਾਸ ਜੀ ਨੂੰ ਜਾਣਦੇ ਆ ਨਾ, ਧਨਾਢ ਤਾਂ ਨਹੀਂ ਹੈਗੇ, ਕੋਈ ਰਾਜੇ ਦੇ ਪੁੱਤਰ ਵੀ ਨਹੀਂ ਹੈਗੇ। ਅੱਛਾ, ਸੂਰਦਾਸ ਜੀ ਨੂੰ ਸੂਰਦਾਸ ਜੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉਹਨਾਂ ਦੀ ਨੇਤਰਾਂ ਤੋਂ ਉਹਨਾਂ ਨੂੰ ਦਿਖਦਾ ਨਹੀਂ ਸੀ ਹੈਗਾ, ਤਾਂ ਵੀ ਭਗਤ ਨੇ। ਕੋਈ ਪੈਸਾ ਨਹੀਂ, ਕੋਈ ਧਨ ਨਹੀਂ, ਕੋਈ ਦੌਲਤ ਨਹੀਂ, ਫਿਰ ਵੀ ਦੁਨੀਆ ਯਾਦ ਕਰਦੀ। ਕਿਉਂ ਯਾਦ ਕਰਦੀ? ਕਰਮ। ਕਰਮ ਹੀ ਅਜਿਹੇ ਕੀਤੇ ਨੇ ਸੰਸਾਰ ਦੇ ਵਿੱਚ ਰਹਿ ਕੇ ਪਰ-, ਪਰਮੇਸ਼ਰ ਦੀ ਭਜਨ ਬੰਦਗੀ ਕਰਦਿਆਂ ਕਰਦਿਆਂ ਕਿ ਧਨ ਦੌਲਤ ਤੇ ਸੱਤਾ ਦੀ ਚਮਕ ਫਿੱਕੀ ਪੈ ਗਈ, ਭਗਤੀ ਦੀ ਜਿਹੜੀ ਇੱਕ ਹੀਰੇ ਵਰਗੀ ਚਮਕ ਆ ਉਹ ਉੱਚੀ ਹੋ ਗਈ, ਤਾਂ ਕਰਕੇ ਸੰਸਾਰ ਅੱਜ ਤੱਕ ਯਾਦ ਕਰਦਾ। ਰਾਜ ਸੱਤਾ ਕੁਝ ਸਮੇਂ ਲਈ ਹੁੰਦੀ ਆ, ਹੁਸਨ ਕੁਝ ਸਮੇਂ ਲਈ ਆ, ਜਵਾਨੀ ਕੁਝ ਸਮੇਂ ਲਈ ਆ, ਆਇਆ ਬੰਦਾ ਚਲਾ ਜਾਂਦਾ, ਕੁਝ ਪਲਾਂ ਦੇ ਵਿੱਚ ਨਿਕਲ ਜਾਂਦਾ। ਪਰ ਬੰਦੇ ਦੇ ਕਰਮ ਮਾਇਨੇ ਰੱਖਦੇ ਆ। ਹੁਣ ਵੇਖੋ ਭਗਤ ਪੂਰਨ ਸਿੰਘ ਜੀ ਨੇ, ਮੈਂ ਕਈ ਵਾਰੀ ਉਹਨਾਂ ਦਾ ਨਾਮ ਲੈਣਾ, ਜ਼ਿਕਰ ਕਰਦਾ ਹੁੰਦਾ, ਜਿਨ੍ਹਾਂ ਦੇ ਨਾਂ ਤੇ ਪਿੰਗਲਵਾੜਾ ਆਇਆ, ਸਭ ਨੂੰ ਪਤਾ ਹੈ, ਤੇ ਇੱਕ ਆਮ ਇਨਸਾਨ ਹੀ ਨੇ, ਉਹ ਵੀ ਕਲਯੁੱਗ ਦੇ ਵਿੱਚ ਪੈਦਾ ਹੋਏ। ਇਹ ਨਹੀਂ ਆਪਾਂ ਕਹਿ ਸਕਦੇ ਕਿ ਉਹ ਪਿਛਲੀ ਸਦੀਆਂ ਵਿੱਚ ਪੈਦਾ ਹੋਏ ਸੀ ਤੇ ਤਾਂ ਚੰਗੇ ਕਰਮ ਕੀਤੇ ਉਹਨਾਂ ਨੇ। ਇਸੇ ਸਦੀ ਦੇ ਵਿੱਚ ਪੈਦਾ ਹੋਏ ਸੀ ਤੇ ਇਸੇ ਸਦੀ ਦੇ ਵਿੱਚ ਪੈਦਾ ਹੋ ਕੇ ਅਸੀਂ ਉਹਨੂੰ ਭਗਤ ਕਹਿੰਦੇ ਹਾਂ। ਕਿੱਡਾ ਵੱਡਾ ਰੁਤਬਾ ਆ, ਕਿੱਡੀ ਵੱਡੀ ਇੱਕ ਕਹਿ ਲਓ ਕਿ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਆ। ਭਗਤ ਬਣਨਾ ਬੜਾ ਔਖਾ ਆ, ਬਹੁਤ ਔਖਾ ਆ। ਭਗਤ ਤੇ ਗੁਰੂ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ। ਕਈ ਵਾਰੀ ਆ ਲੋਕ ਇਹਨਾਂ ਗੱਲਾਂ ਤੇ ਲੜ ਪੈਂਦੇ ਨੇ ਜੀ ਸਾਨੂੰ ਭਗਤ ਕਹਿ ਤਾ ਤੇ ਉਹਨੂੰ ਗੁਰੂ ਕਹਿ ਤਾ, ਫਰਕ ਕੋਈ ਨਹੀਂ ਹੈਗਾ। ਜਿਹੜਾ ਪਰਮੇਸ਼ਰ ਦਾ ਸੇਵਕ ਆ ਨਾ, ਉਹਨੂੰ ਤੁਸੀਂ ਭਗਤ ਕਹਿ ਲਓ, ਗੁਰੂ ਕਹਿ ਲਓ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਰੱਬ ਨੂੰ ਕਈ ਗਾਲਾਂ ਵੀ ਕੱਢ ਲੈਂਦੇ ਨੇ ਜਦੋਂ ਦੁਖੀ ਹੁੰਦੇ ਨੇ ਆਪਣੇ ਕਰਮਾਂ ਕਰਕੇ, ਤੇ ਕਈ ਜਿਹੜੇ ਉਹਦਾ ਨਾਮ ਵੀ ਜਪਦੇ ਰਹਿੰਦੇ ਨੇ, ਉਹਨਾਂ ਨੂੰ ਦੋਵਾਂ ਹਾਲਾਤਾਂ 'ਚ ਨਹੀਂ ਫਰਕ ਪੈਂਦਾ, ਚਾਹੇ ਤੁਸੀਂ ਮਾੜਾ ਚੰਗੀ ਕਹੀ ਜਾਓ, ਚਾਹੇ ਉਹਨੂੰ ਨਾਮ ਜਪੀ ਜਾਓ। ਕੋਈ ਕਹੇ ਭੂਤਨਾ, ਕੋਈ ਕਹੇ ਬੇਤਾਲਾ, ਨਾਨਕ ਆਦਮੀ ਵਿਚਾਰਾ। ਗੁਰੂ ਨਾਨਕ ਨੂੰ ਕਹਿੰਦੇ ਰਹੇ ਲੋਕ ਮਾੜਾ ਚੰਗਾ ਕਹਿੰਦੇ ਰਹੇ। ਪਰ ਦੇਖੋ, ਇਸ ਗੱਲ ਦਾ ਉਹਨਾਂ ਤੇ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਪ੍ਰਸ਼ੰਸਾ ਤੋਂ, ਉਸਤਤ ਤੋਂ ਉੱਪਰ ਨੇ। ਉਸਤਤ ਦਾ ਕੋਈ ਫਰਕ ਨਹੀਂ ਪੈਂਦਾ, ਬੇਇੱਜ਼ਤੀ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਪਰਮੇਸ਼ਰ ਨੇ ਚੰਗੇ ਕਾਰਜ ਕਰਨ ਲਈ ਪੈਦਾ ਕੀਤਾ ਵਾ। ਇਹ ਨਹੀਂ ਹੈ ਕਿ ਉਹਨਾਂ ਕੋਲ ਕੋਈ ਤਾਕਤ ਨਹੀਂ, ਕੋਈ ਸਮਰੱਥਾ ਨਹੀਂ ਹੈ, ਸਭ ਕੁਝ ਹੈਗਾ ਆ, ਪਰ ਆਪਣੀ ਸਮਰੱਥਾਵਾਂ ਨੂੰ ਇੱਕ ਦਾਇਰੇ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ ਕਿ ਨਹੀਂ, ਮੈਂ ਇਸ ਦਾਇਰੇ ਤੋਂ ਬਾਹਰ ਨਹੀਂ ਜਾਣਾ। ਪਦਾਰਥ ਹੈਗੇ ਆ। ਮੈਂ ਵਿਚਾਰ ਕਰ ਰਿਹਾ ਸੀ ਵੀ ਭਗਤ ਪੂਰਨ ਸਿੰਘ ਜੀ ਇਸ ਕਲਯੁਗ ਦੇ ਸਮੇਂ ਦੇ ਵਿੱਚ ਪੈਦਾ ਹੋ ਕੇ ਉਹਨਾਂ ਨੇ ਇੰਨੀ ਜ਼ਿਆਦਾ ਮਨੁੱਖਤਾ ਦੀ ਸੇਵਾ ਕੀਤੀ, ਇੰਨਾ ਜ਼ਿਆਦਾ ਨਾਮ ਜਪਿਆ। ਇਹ ਵੀ ਇੱਕ ਨਾਮ ਜਪਣਾ ਹੈ। ਨਾਮ ਜਪਣ ਦੀ ਪਰਿਭਾਸ਼ਾਵਾਂ ਬੜੀਆਂ ਨੇ, ਸੇਵਾ ਵੀ ਇੱਕ ਨਾਮ ਜਪਣ ਦੀ ਪਰਿਭਾਸ਼ਾ ਆ। ਤੇ ਇੱਕ ਆਪਣੇ ਅੰਦਰ ਰੱਬ ਦਾ ਨਾਮ ਜਪੀ ਜਾਣਾ, ਆਪਣੇ ਵੱਡੇ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨਾਲ ਪਿਆਰ ਕਰਨਾ, ਇਹ ਵੀ ਇੱਕ ਨਾਮ ਜਪਣ ਦੀ ਪਰਿਭਾਸ਼ਾ ਹੈ। ਆਪਣੇ ਗੁੱਸੇ ਨੂੰ ਕੰਟਰੋਲ ਵਿੱਚ ਰੱਖਣਾ, ਆਪਣੇ ਕਾਮਾਦਿਕ ਵੈਰੀਆਂ ਨੂੰ ਵੱਸ ਵਿੱਚ ਰੱਖਣਾ, ਇਹ ਵੀ ਇੱਕ ਨਾਮ ਜਪਣ ਦੀ ਪਰਿਭਾਸ਼ਾ ਆ। ਕਿਉਂਕਿ ਇਹਨਾਂ ਦੇ ਲਈ ਬੜਾ ਸਬਰ ਤੇ ਸੰਤੋਖ ਚਾਹੀਦਾ। ਹੁਣ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਗਰੀਬਾਂ ਦੀ ਮਦਦ ਕੀਤੀ, ਕਿੰਨੇ ਕੁ ਲਾਚਾਰਾਂ ਨੂੰ ਸਹਾਰਾ ਦਿੱਤਾ ਆਪਣੇ ਪਿੰਗਲਵਾੜੇ ਦੇ ਵਿੱਚ, ਤੇ ਅੱਜ ਉਹਨਾਂ ਨੂੰ ਸੰਸਾਰ ਜਾਣਦਾ ਵੀ ਉਹਨਾਂ ਦੇ ਨਾਂ ਤੇ ਜਿਹੜਾ ਟਰਸਟ ਬਣਿਆ ਹੋਇਆ ਆ ਤੇ ਉਹਨਾਂ ਨੂੰ ਜਾਣਦਾ ਆ, ਉਹਨਾਂ ਦੇ ਨਾਮ ਕਰਕੇ ਦੁਨੀਆ ਉਸ ਜਗ੍ਹਾ ਨੂੰ ਮਾਨਤਾ ਦਿੰਦੀ ਆ। ਇੱਕ ਮਨੁੱਖਤਾ ਦੀ ਸੇਵਾ ਕਰ ਕਰਕੇ ਏਡੀ ਵੱਡਾ ਉਹਨਾਂ ਨੇ ਰੁਤਬਾ ਪ੍ਰਾਪਤ ਕੀਤਾ। ਕਰਮ ਨੇ, ਕੋਈ ਅਮੀਰੀ ਨਹੀਂ ਹੈ, ਕੋਈ ਸੋਹਣਾਪਨ ਨਹੀਂ ਹੈ, ਕੋਈ ਧਨ ਦੌਲਤ ਨਹੀਂ ਹੈ, ਕੋਈ ਰਾਜ ਸੱਤਾ ਨਹੀਂ ਹੈ। ਸੋ ਸੰਸਾਰ ਦੇ ਵਿੱਚ ਜਿਹੜਾ ਆਪਣੇ ਪਰਮੇਸ਼ਰ ਦੀ ਭਜਨ ਬੰਦਗੀ ਕਰੇਗਾ, ਇੱਕ ਗੱਲ ਵਿਚਾਰਨ ਵਾਲੀ ਹੁੰਦੀ ਆ ਕਿ ਭਜਨ ਬੰਦਗੀ ਲਈ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਕੰਮਕਾਰ ਛੱਡ ਦਿਓ। ਕਈ ਵਾਰੀ ਅਸੀਂ ਇਹ ਸੋਚ ਬੈਠਦੇ ਹਾਂ ਨਾ ਵੀ ਜਾ ਕੇ ਸੰਨਿਆਸ ਲੈ ਲਈਏ ਤੇ ਫਿਰ ਜਾ ਕੇ ਰੱਬ ਨੂੰ ਪ੍ਰਾਪਤ ਕਰ ਸਕਦੇ ਹਾਂ, ਨਹੀਂ ਕਰ ਸਕਦੇ। ਆ ਤੁਸੀਂ ਵੇਖਦੇ ਹੀ ਹੋ ਨਾ ਹਾਲਾਤ ਕੀ ਬਣੇ ਪਏ ਨੇ ਅੱਜ ਕੱਲ੍ਹ। ਜਿੰਨੇ ਜ਼ਿਆਦਾ ਮੋਹ ਮਾਇਆ ਨੂੰ ਤਿਆਗਣ ਦਾ ਕੋਸ਼ਿਸ਼ ਕਰਦੇ ਨੇ ਲੋਕ, ਉਸ ਤੋਂ ਦੁੱਗਣੀ ਉਹਨਾਂ ਦੇ ਉੱਤੇ ਮੋਹ ਮਾਇਆ ਜਿਹੜੀ ਪਈ ਹੋਈ ਹੈ। ਤੇ ਸਤਿਗੁਰੂ ਨੇ ਇਸੇ ਕਰਕੇ ਕਿਹਾ ਸੀ ਵੀ ਮੋਹ ਮਾਇਆ ਤੋਂ ਭੱਜਣਾ ਨਹੀਂ ਹੈ, ਇਹਨੂੰ ਵੱਸ ਵਿੱਚ ਰੱਖਣਾ ਹੈ। ਵੱਸ ਵਿੱਚ ਰੱਖਣ ਦਾ ਅਰਥ ਇਹ ਆ ਕਿ ਮੇਰੇ ਉੱਤੇ ਮੋਹ ਮਾਇਆ ਹਾਵੀ ਨਹੀਂ ਹੋਣੀ ਚਾਹੀਦੀ, ਮੇਰੇ ਉੱਤੇ ਨਹੀਂ ਉਹਦਾ ਪ੍ਰਭਾਵ ਪੈਣਾ ਚਾਹੀਦਾ। ਜੇ ਇੰਨੇ ਪੈਸੇ ਹੈ ਤੇ ਮੈਂ ਇੰਨੇ 'ਚ ਵੀ ਖੁਸ਼ ਰਵਾਂ, ਜੇ ਇੰਨੇ ਮੈਂ ਕਮਾ ਸਕਦਾ, ਮਿਹਨਤ ਕਰਕੇ ਕਮਾਉਣਾ ਕੋਈ ਮਾੜੀ ਗੱਲ ਨਹੀਂ ਹੈ। ਜਿੰਨਾ ਮਰਜ਼ੀ ਧਨ ਕਮਾਈਏ, ਜੋ ਮਰਜ਼ੀ ਕਮਾਈਏ, ਪਰ ਉਸ ਧਨ ਨੂੰ ਚੰਗੇ ਪਾਸੇ ਲਾਈਏ, ਦਾਨ ਕਰੀਏ, ਪੁੰਨ ਕਰੀਏ, ਜਿੰਨਾ ਹੋ ਸਕਦਾ ਕਿਸੇ ਲੋੜਵੰਦ ਦੀ ਮਦਦ ਕਰੀਏ। ਜੇ ਸਾਨੂੰ ਪਰਮੇਸ਼ਰ ਨੇ ਕਿਸੇ ਨੂੰ ਦੇਣ ਜੋਗਾ ਬਣਾ ਦਿੱਤਾ ਆ ਤਾਂ ਸਮਝੋ ਕਿ ਬੜੇ ਕਾਬਲ ਬਣਾਇਆ ਰੱਬ ਨੇ, ਬੜੀ ਚੰਗਾ ਸਾਨੂੰ ਬਖਸ਼ਿਸ਼ ਕੀਤਾ ਹੋਇਆ ਜੀਵਨ। ਤੇ ਜੇ ਅਸੀਂ ਫਿਰ ਵੀ ਆਪਣੀ ਜੇਬ ਨੂੰ ਉਸ ਸਮੇਂ ਘੁੱਟ ਲੈਂਦੇ ਹਾਂ ਤੇ ਸਮਝੋ ਫਿਰ ਰੱਬ ਸਾਨੂੰ ਦਿਲ ਨਹੀਂ ਦਿੱਤਾ, ਪੈਸਾ ਜ਼ਰੂਰ ਹੈ।
ਸੰਸਾਰ ਦੇ ਵਿੱਚ ਪੈਸਾ ਕਮਾਉਣਾ ਮਾੜੀ ਗੱਲ ਨਹੀਂ ਹੁੰਦੀ, ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ ਜਿੰਨਾ ਮਰਜ਼ੀ ਧਨ ਕਮਾ, ਪਰ ਤੇਰੇ ਹਿਰਦੇ ਚੋਂ ਰੱਬ ਦਾ ਨਾਮ ਨਹੀਂ ਵਿਸਰਨਾ ਚਾਹੀਦਾ ਤੇ ਨਿਮਰਤਾ ਨਹੀਂ ਖਤਮ ਹੋਣੀ ਚਾਹੀਦੀ। ਨਿਮਰਤਾ ਹਮੇਸ਼ਾ ਧਾਰਨ ਕਰਕੇ ਰੱਖਣੀ ਤਾਂ ਕਿ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਸੀਂ ਪ੍ਰਵਾਨ ਹੋ ਸਕੀਏ। ਸੋ ਸੰਸਾਰ ਦੇ ਵਿੱਚ ਆਪਣੇ ਸੇਵਕ ਨੂੰ ਇਸੇ ਢੰਗ ਦੇ ਨਾਲ ਪਰਮੇਸ਼ਰ ਹੌਲੀ ਹੌਲੀ ਕਰਕੇ ਨਿਰਗੁਣਿਆਰੇ ਕੋ ਗੁਣ ਕੀਚੈ, ਪਰਮੇਸ਼ਰ ਇੱਕ ਨਿਰਗੁਣਿਆਰੇ ਨੂੰ ਵੀ ਗੁਣਵਾਨ ਬਣਾ ਦਿੰਦਾ। ਜਿਸ ਨੂੰ ਕੋਈ ਸਮਝ ਨਹੀਂ ਹੈ, ਜਿਸ ਨੂੰ ਕੁਝ ਨਹੀਂ ਪਤਾ ਹੈਗਾ, ਜਦੋਂ ਰੱਬ ਦੀ ਮਿਹਰ ਹੋ ਗਈ ਤੇ ਉਹ ਇਨਸਾਨ ਵੀ ਜਿਹੜਾ ਆ ਫਿਰ ਬਹੁਤ ਵੱਡਾ ਵਿਦਵਾਨ ਬਣ ਜਾਂਦਾ ਹੈ। ਕਈ ਵਾਰੀ ਅਸੀਂ ਸਮਾਜ ਆ, ਸਮਾਜ ਦੇ ਵਿੱਚ ਅਸੀਂ ਵੇਖਦੇ ਹਾਂ ਨਾ, ਕਈ ਵਾਰੀ ਸਮਾਜ ਕੋਈ ਘਰ ਵਿੱਚ ਬੱਚਾ ਨੌਜਵਾਨ ਵਿਹਲਾ ਤੁਰਿਆ ਫਿਰਦਾ ਹੋਵੇ, ਬੜੀਆਂ ਟੀਚਰਾਂ ਕਰਦਾ, ਤੇ ਕਿਸੇ ਸਮੇਂ ਇਹ ਅਜਿਹਾ ਆ ਜਾਂਦਾ ਕਿ ਫਿਰ ਉਹਨੂੰ ਪੁੱਛੀਦਾ ਵੀ ਤੂੰ ਕੰਮ ਕੀਤਾ ਕਿੱਦਾਂ। ਇਹੀ ਕਿਰਪਾ ਹੁੰਦੀ ਹੈ। ਉਹਨੇ ਹਾਲਾਤ ਬਦਲ ਦੇਣੇ ਹੁੰਦੇ ਆ, ਉਹਨੇ ਮੱਤ ਬਦਲ ਦੇਣੀ ਆ, ਸਮੱਥ ਬਦਲ ਦੇਣੀ ਆ। ਵੱਡੇ ਵੱਡੇ ਡਾਕੂ, ਚੋਰ, ਕਤਲ ਜਿਹੜੇ ਕਤਲ ਕਰਨ ਵਾਲੇ ਸਨ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਆ ਕੇ, ਉਹਦੇ ਅਧੀਨ ਆ ਕੇ ਉਹ ਵੀ ਸੁਧਰ ਗਏ ਸੀ। ਹੁਣ ਅਸੀਂ ਇੱਕ ਇਤਿਹਾਸਿਕ ਸਾਖੀ ਆ ਭਾਈ ਸੱਜਣ ਜੀ ਦੀ। ਹੁਣ ਮੈਂ ਭਾਈ ਸੱਜਣ ਕਹਿ ਰਿਹਾ, ਪਰ ਕਿਸੇ ਸਮੇਂ ਉਹ ਸੱਜਣ ਠੱਗ ਸੀ। ਕਿਸੇ ਸਮੇਂ ਉਹਨੇ ਘਰ ਵਿੱਚ ਹਵੇਲੀ ਹੈਗੀ ਸੀ, ਪਿੰਡ 'ਚ ਨਾਮ ਬੜਾ ਸੀ, ਪਰ ਉਹ ਹਵੇਲੀ ਜਾਂ ਉਹ ਕਮਾਈ ਜਿਹੜੀ ਸੀ ਉਹ ਸਾਰੀ ਲੋਕਾਂ ਨੂੰ ਲੁੱਟ ਕੇ, ਮਾਰ ਕੇ, ਕਤਲ ਕਰਕੇ ਕਮਾਈ ਹੋਈ ਸੀ। ਲੋਕ ਆਉਂਦੇ ਸਨ ਤੇ ਉਹਨਾਂ ਨੂੰ ਘਰੇ ਬੁਲਾ ਲੈਂਦਾ, ਬੜਾ ਮਿੱਠਾ ਬੋਲਦਾ ਸੀ। ਫਿਰ ਉਹਨਾਂ ਨੂੰ ਭੋਜਨ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਦੇ ਦਿੰਦਾ, ਜਿੱਦਾਂ ਸੌ ਜਾਂਦੇ ਸਨ ਪੈਸਾ ਪੂਸਾ ਸਾਰਾ ਰੱਖ ਲੈਂਦਾ ਸੀ, ਉਹਨਾਂ ਨੂੰ ਮਾਰ ਕੇ ਆਪਣੀ ਹਵੇਲੀ ਦੇ ਖੂਹ ਵਿੱਚ ਸੁੱਟ ਦਿੰਦਾ ਸੀ। ਇਹੋ ਜਿਹੇ ਘਿਨਾਉਣੇ ਕੰਮ ਕਰਦਾ ਸੀ, ਕਤਲ ਕਰਦਾ ਸੀ ਲੋਕਾਂ ਦੇ। ਪਰ ਜਿਸ ਦਿਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ ਸਤਿਗੁਰੂ ਉਹਦੀ ਹਵੇਲੀ ਵਿੱਚ ਜਾਂਦੇ ਨੇ ਤੇ ਪਹਿਲਾਂ ਭਾਈ ਮਰਦਾਨੇ ਨੂੰ ਕਹਿ ਦਿੱਤਾ ਵੀ ਇਹਦੀ ਭੋਜਨ ਨਹੀਂ ਛਕਣਾ ਇਹਦੇ ਤੋਂ ਲੈ ਕੇ। ਕਹਿੰਦੇ ਠੀਕ ਹੈ ਜੀ। ਹਵੇਲੀ ਦੇ ਅੰਦਰ ਗਏ ਆ, ਰਾਤ ਦਾ ਸਮਾਂ ਹੋ ਗਿਆ, ਉਹੀ ਚਾਲ ਖੇਡੀ ਉਹਨੇ, ਭੋਜਨ ਬਣਾ ਕੇ ਲੈ ਕੇ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥ 'ਚ ਇੱਕ ਪੋਟਲੀ ਸੀ ਛੋਟੀ ਜਿਹੀ, ਉਹਦੀ ਨਿਗਾਹ ਸੀ ਉਸ ਪੋਟਲੀ ਦੇ ਉੱਤੇ ਵੀ ਸ਼ਾਇਦ ਇਹਦੇ ਵਿੱਚ ਖਜ਼ਾਨਾ ਹੋਵੇਗਾ। ਸੱਜਣ ਦੀ ਨਿਗਾਹ ਉਹਦੇ ਤੇ ਸੀ, ਨਾਮ ਸੱਜਣ ਸੀ ਪਰ ਕੰਮ ਸੱਜਣਾਂ ਵਾਲੇ ਨਹੀਂ ਸੀ ਹੈਗੇ। ਤੇ ਉਸ ਤੋਂ ਬਾਅਦ ਉਹਨੇ ਜਦੋਂ ਭੋਜਨ ਲੈ ਕੇ ਆਂਦਾ ਤੇ ਸਤਿਗੁਰੂ ਕਹਿੰਦੇ ਆ ਵੀ ਅਸੀਂ ਨਹੀਂ ਭੋਜਨ ਛਕਣਾ। ਭਾਈ ਮਰਦਾਨਾ ਜੀ ਕਹਿੰਦੇ ਮੈਂ ਵੀ ਨਹੀਂ ਛਕਣਾ। ਹੁਣ ਬੜਾ ਪਰੇਸ਼ਾਨ, ਜਦੋਂ ਬੰਦੇ ਦਾ ਕੋਈ ਮਨਸੂਬਾ ਕਾਮਯਾਬ ਨਾ ਹੋਵੇ ਤੇ ਬੰਦਾ ਪਰੇਸ਼ਾਨ ਹੁੰਦਾ, ਦੁਖੀ ਹੁੰਦਾ, ਨਵੀਆਂ ਨਵੀਆਂ ਵਿਉਂਤਾਂ ਸੋਚਦਾ, ਨਵੀਆਂ ਨਵੀਆਂ ਚਾਲਾਂ ਸੋਚਦਾ। ਬੜਾ ਵਿਚਾਰੇ ਵੀ ਕੀ ਕਰਾਂ ਹੁਣ, ਭੋਜਨ ਤਾਂ ਛਕਿਆ ਨਹੀਂ, ਨਾ ਹੀ ਸੌਂਦਾ ਪਿਆ ਆ। ਸਤਿਗੁਰਾਂ ਨੇ ਪਹਿਰ ਰਾਤ ਨੂੰ ਹੀ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਤੇ ਕੀਰਤਨ ਕਰਦੇ ਕਰਦੇ ਜਦੋਂ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕਹਿੰਦੇ ਸੱਜਣ ਉਹ ਆ ਜਿਹੜਾ ਤੁਹਾਡੇ ਨਾਲ ਹਰੇਕ ਹਾਲਾਤ ਵਿੱਚ ਚੱਲਦਾ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲ, ਜਿੱਥੈ ਲੇਖਾ ਮੰਗੀਐ, ਲੇਖੇ ਦਾ ਅਰਥ ਕੀ ਆ? ਜਿੱਥੇ ਕੋਈ ਦੁੱਖ ਤਕਲੀਫ ਆਵੇਗੀ ਤਿੱਥੈ ਖੜੇ ਦਿਸਨ, ਉੱਥੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਖੜਿਆ ਹੋਇਆ ਦਿਸੇ। ਕਹਿੰਦੇ ਉਹ ਹੁੰਦਾ ਆ ਸੱਜਣ। ਤੇ ਜਦੋਂ ਗੁਰੂ ਸਾਹਿਬ ਦਾ ਇਹ ਸ਼ਬਦ ਸੱਜਣ ਨਾਲ ਦੇ ਕਮਰੇ 'ਚ ਬੈਠਾ ਸੁਣਦਾ ਪਿਆ, ਉਹਦੀ ਆਤਮਾ ਅੰਦਰੋਂ ਪੂਰੀ ਤਰ੍ਹਾਂ ਝੰਜੋੜ ਗਈ। ਉਹਨੂੰ ਪਤਾ ਲੱਗ ਗਿਆ ਵੀ ਇਹ ਗੱਲ ਤਾਂ ਮੇਰੀ ਹੋ ਰਹੀ ਆ, ਇਹ ਸ਼ਬਦ ਸਿੱਧਾ ਮੇਰੇ ਤੇ ਲੱਗ ਰਿਹਾ। ਹੁਣ ਕਈ ਵਾਰੀ ਅਸੀਂ ਗੁਰਬਾਣੀ ਨੂੰ ਸੁਣਦੇ ਹੁੰਦੇ ਆ ਨਾ, ਤੇ ਜਿਨ੍ਹਾਂ ਦੀ ਬੜੀ ਸੁਰਤ ਜੁੜ ਜਾਂਦੀ ਆ, ਫਿਰ ਉਹ ਗੁਰਬਾਣੀ ਦੇ ਅਰਥ ਆਪਣੇ ਆਪ ਹੀ ਸਾਨੂੰ ਸਮਝ ਆਉਣ ਲੱਗ ਜਾਂਦੇ ਨੇ, ਤੇ ਫਿਰ ਉੱਥੇ ਪਤਾ ਲੱਗਦਾ ਵੀ ਸ਼ਾਇਦ ਇਹ ਗੱਲ ਜਿਹੜੀ ਆ ਮੇਰੇ ਉੱਤੇ ਲੱਗੀ ਹੋਈ ਹੈ ਜਾਂ ਮੈਨੂੰ ਸਮਝਾ ਰਹੇ ਨੇ ਗੁਰੂ ਸਾਹਿਬ। ਹੁਣ ਉੱਥੇ ਸਮਝ ਆ ਗਈ ਸੱਜਣ ਨੂੰ। ਸੱਜਣ ਗਿਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗਿਆ, ਸਤਿਗੁਰੂ ਮੈਂ ਭੁੱਲਣਹਾਰ ਪਾਪੀ ਹੈਗਾ, ਮੈਨੂੰ ਬਖਸ਼ ਦਿਓ। ਉਹਨੂੰ ਸਮਝ ਆ ਗਈ ਕਿ ਇਹ ਆਮ ਰੂਹ ਨਹੀਂ ਹੈਗੀ, ਇਹ ਆਮ ਸਧਾਰਨ ਵਿਅਕਤੀ ਨਹੀਂ ਹੈਗਾ, ਆਮ ਫਕੀਰ ਨਹੀਂ ਹੈਗਾ। ਜਾ ਕੇ ਗੁਰੂ ਨਾਨਕ ਦੇ ਚਰਨਾਂ ਤੇ ਡਿੱਗਿਆ, ਸਤਿਗੁਰੂ ਨੂੰ ਕਹਿੰਦਾ ਵੀ ਮੇਰੇ ਜਨਮ ਮਰਨ ਦਾ ਗੇੜ ਕੱਟ ਦਿਓ, ਮੈਨੂੰ ਮਾਫੀ ਦੇ ਦਿਓ। ਸਤਿਗੁਰ ਕਹਿੰਦੇ ਮਾਫੀ ਤਾਂ ਮਿਲ ਜੇਗੀ, ਪਰ ਸੱਜਣਾ ਵਾਲੇ ਕੰਮ ਕਰਕੇ ਮਿਲੇਗੀ। ਨਾਮ ਰੱਖਣ ਨਾਲ ਕੋਈ ਸੱਜਣ ਨਹੀਂ ਬਣ ਜਾਂਦਾ। ਹੁਣ ਜਿਵੇਂ ਕਿਸੇ ਦਾ ਨਾਮ ਰੱਖ ਦਈਏ ਪਰਮਵੀਰ, ਜਿਹਦਾ ਮਤਲਬ ਕੀ ਹੈ ਪਰਮਵੀਰ, ਤੇ ਜੇ ਹੋਵੇ ਬੁਜ਼ਦਿਲ ਤੇ ਫਾਇਦਾ ਕੀ? ਕਿਸੇ ਦਾ ਨਾਂ ਰੱਖ ਦਈਏ ਹਿੰਮਤ ਸਿੰਘ ਤੇ ਰਸਤੇ 'ਚ ਜਾਂਦੇ ਕੁੱਤੇ ਤੋਂ ਡਰੀ ਜਾਵੇ, ਨਾਮ ਹੋਵੇ ਹਿੰਮਤ ਸਿੰਘ। ਸੋ ਆਪਣੇ ਨਾਮ ਦੇ ਅਕੋਰਡਿੰਗ ਨਾ ਬੰਦਾ ਹੋਵੇ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਵੀ ਸੱਜਣ ਏ, ਤੂੰ ਸੱਜਣਾ ਵਾਲੇ ਕੰਮ ਕਰ, ਚੰਗੇ ਕਾਰਜ ਕਰੇਗਾ ਤੇਰੇ ਕਰਮ ਬਦਲਣਗੇ, ਕਰਮ ਬਦਲਣਗੇ, ਲੋਕਾਈ ਦੀ ਸੇਵਾ ਕਰਨ ਤੋਂ ਬਾਅਦ ਤੈਨੂੰ ਪਰਮੇਸ਼ਰ ਦੇ ਚਰਨਾਂ ਦੀ ਪ੍ਰਾਪਤੀ ਹੋਵੇਗੀ। ਉਸ ਦਿਨ ਤੋਂ ਇੱਕ ਕਤਲ ਕਰਨ ਵਾਲਾ ਵਿਅਕਤੀ, ਲੋਕਾਂ ਨੂੰ ਮਾਰਨ ਵਾਲਾ ਵਿਅਕਤੀ, ਠੱਗੀਆਂ ਕਰਨ ਵਾਲਾ ਵਿਅਕਤੀ ਸੁਧਰ ਗਿਆ। ਕਿਰਪਾ ਹੋ ਗਈ ਪਰਮੇਸ਼ਰ ਦੀ, ਗੁਰੂ ਨਾਨਕ ਦੀ ਮਿਹਰ ਹੋ ਗਈ ਉਹਦੇ ਉੱਤੇ। ਤੇ ਜਦੋਂ ਉਹ ਸੁਧਰਿਆ ਤੇ ਉਹੀ ਸੱਜਣ ਸੀ ਜਿਹੜਾ ਲੋਕਾਂ ਨੂੰ ਘਰੇ ਬੁਲਾ ਕੇ ਹੁਣ ਭੋਜਨ ਦਿੰਦਾ, ਪਰ ਹੁਣ ਨਸ਼ੀਲੇ ਪਦਾਰਥ ਨਹੀਂ ਪਾਉਂਦਾ। ਹੁਣ ਉਹਨਾਂ ਨੂੰ ਭੋਜਨ ਦਿੰਦਾ, ਰਹਿਣ ਬਸੇਰਾ ਦਿੰਦਾ ਆ, ਹੁਣ ਉਹਨਾਂ ਨਾਲ ਉਹਨਾਂ ਨੂੰ ਕਤਲ ਨਹੀਂ ਕਰਦਾ, ਉਹਨਾਂ ਨੂੰ ਰੱਬ ਨਾਲ ਜੁੜਨ ਦੀ ਸੇਧ ਦਿੰਦਾ ਆ, ਚੰਗੇ ਕਰਮ ਕਰਨ ਦੀ ਸੇਧ ਦਿੰਦਾ ਆ। ਉਹੀ ਸੱਜਣ ਜਿਹਨੂੰ ਠੱਗ ਕਹਿ ਕੇ ਦੁਨੀਆ ਜਾਣਦੀ ਸੀ, ਉਹੀ ਭਾਈ ਸੱਜਣ ਬਣ ਗਿਆ। ਇਹ ਹੁੰਦੀ ਆ ਗੁਰੂ ਦੀ ਕਿਰਪਾ, ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ। ਨਾਮ ਜਪਣ ਦੀ ਵੀ ਤਾਕਤ ਮੇਰੇ ਕੋਲ ਨਹੀਂ ਹੈ। ਜੇ ਮੈਂ ਕਹਾਂ ਨਾ ਮੈਂ ਜਪ ਸਕਦਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਅਸੀਂ ਧਨ ਕਮਾਉਂਦੇ ਰਹਿੰਦੇ ਹਾਂ, ਪੈਸਾ ਕਮਾਉਂਦੇ ਹਾਂ, ਇੱਕ ਦਿਨ ਸਭ ਛੱਡ ਜਾਂਦੇ ਹਾਂ, ਕੁਛ ਨਾਲ ਜਾਂਦਾ। ਮਹਿੰਗੇ ਕੱਪੜੇ, ਮਹਿੰਗੇ ਲੀੜੇ, ਗਹਿਣੇ, ਗੱਡੀਆਂ, ਕਾਰਾਂ, ਘਰ, ਮਹਿਲ, ਮਾੜੀਆਂ, ਕੁਛ ਵੀ ਨਹੀਂ ਰਹਿੰਦਾ। ਖਾਲੀ ਹੱਥ ਆਏ ਆ ਤੇ ਖਾਲੀ ਹੱਥ ਹੀ ਚਲੇ ਜਾਂਦੇ। ਇਹ ਸੰਸਾਰ ਦੀ ਸੱਚਾਈ ਆ। ਉੱਦਾਂ ਆਪਾਂ ਜਿੰਨੀ ਦੇਰ ਸਵਾਸ ਚੱਲਦੇ ਆ ਉਨੀ ਦੇਰ ਕਹਿੰਦੇ ਆ ਵੀ ਆਹ ਵੀ ਗੱਡੀ ਮੇਰੀ, ਉਹ ਮਕਾਨ ਮੇਰਾ, ਆਹ ਜ਼ਮੀਨ ਮੇਰੀ, ਪਰ ਜਿਸ ਦਿਨ ਸਵਾਸ ਨਹੀਂ ਰਹਿੰਦੇ ਕੁਛ ਵੀ ਨਹੀਂ ਰਹਿੰਦਾ। ਸੋ ਇਹ ਪਰਮੇਸ਼ਰ ਦੀ ਕਿਰਪਾ ਆ ਕਿ ਜਿੰਨੀ ਦੇਰ ਸਵਾਸਾਂ ਦੀ ਪੂੰਜੀ ਇਹ ਚੱਲ ਰਹੀ ਆ, ਜੇ ਅਸੀਂ ਗੁਰੂ ਦਾ ਜਾਂ ਪਰਮੇਸ਼ਰ ਦਾ ਸੇਵਕ ਬਣ ਕੇ ਰਵਾਂਗੇ ਤੇ ਦਾਤੇ ਦੇ ਕੋਲੋਂ ਦਾਤਾਂ ਬੇਅੰਤ ਨੇ। ਜਿਵੇਂ ਬਾਣੀ ਦੇ ਸ਼ਬਦ ਨੇ ਨਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦਿਆਂ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਅਗਣਤ ਦਾ ਅਰਥ ਹੈ ਜਿਹੜੇ ਗਿਣਤੀ 'ਚ ਨਹੀਂ ਆਉਂਦੇ। ਆ ਜਿਹਨੇ ਜਿਹੜੇ ਸਾਇੰਸ ਪੜ੍ਹਦੇ ਆ ਜਾਂ ਜਿਹੜੇ ਸਾਇੰਸ ਟੀਚਰ ਵੀ ਹੋਣ ਜਾਂ ਸਾਇੰਸ ਨਾਲ ਰਿਲੇਟਡ ਜਿਹਨੂੰ ਇੰਟਰਸਟ ਹੁੰਦਾ, ਉਹਨਾਂ ਨੂੰ ਪਤਾ ਕਿ ਦੁਨੀਆ ਇੱਥੇ ਤੱਕ ਸੀਮਤ ਨਹੀਂ ਹੈ। ਜੇ ਮੈਂ ਕਹਾਂ ਬਸ ਧਰਤੀ ਤੱਕ ਹੀ ਇੱਕ ਇੱਕ ਲੋਕ ਹੈਗਾ, ਬਸ ਧਰਤੀ ਤੇ ਦੁਨੀਆ ਹੈਗੀ, ਤੇ ਨਹੀਂ, ਪਤਾ ਨਹੀਂ ਬ੍ਰਹਿਮੰਡ ਕਿੱਡਾ ਕੁ ਵੱਡਾ। ਬਾਣੀ ਨੇ ਕਿਹਾ ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣੇ। ਪਰਮੇਸ਼ਰ ਤੂੰ ਹੀ ਜਾਣਦਾ ਕਿ ਤੂੰ ਕਿੱਡੀ ਕੁ ਵੱਡੀ ਦੁਨੀਆ ਬਣਾਈ ਹੈ ਤੇ ਕਿੱਥੇ ਕਿੱਥੇ ਕੌਣ ਕੌਣ ਕਿੱਦਾਂ ਕਿੱਦਾਂ ਵਸ ਰਿਹਾ ਤੇ ਕਿੱਥੇ ਕਿੱਥੇ ਤੂੰ ਉਹਨਾਂ ਨੂੰ ਭੋਜਨ ਦੇ ਰਿਹਾ। ਕੋਈ ਗਿਣਤੀ ਨਹੀਂ ਹੈਗੀ, ਕੋਈ ਪਤਾ ਹੀ ਨਹੀਂ ਹੈਗਾ ਸੰਸਾਰ ਦਾ। ਪਰ ਫਿਰ ਵੀ ਉਹਨਾਂ ਜਗ੍ਹਾਵਾਂ ਦੇ ਉੱਤੇ ਵੀ ਪਰਮੇਸ਼ਰ ਰਿਜ਼ਕ ਪਹੁੰਚਾਉਂਦਾ ਆ, ਰੋਟੀ ਦਿੰਦਾ ਆ, ਸਭ ਕੁਝ ਦਿੰਦਾ ਆ ਇੱਕ ਜੀਵ ਨੂੰ। ਹੁਣ ਕਈ ਜੀਵ ਜਿਹੜੇ ਪੱਥਰਾਂ ਦੇ ਅੰਦਰ ਹੁੰਦੇ ਨੇ, ਉਹਨਾਂ ਕੋਲ ਵੀ ਰੋਟੀ ਜਾਂਦੀ ਆ ਨਾ। ਅਸੀਂ ਤਾਂ ਚਲੋ ਜ਼ਮੀਨ ਦੇ ਉੱਤੇ ਹੈਗੇ ਆ, ਤੇ ਜਿਨ੍ਹਾਂ ਕੋਲ ਹੱਥ ਪੈਰ ਨਹੀਂ ਹੈਗੇ, ਰੋਟੀ ਤਾਂ ਉਹਨਾਂ ਕੋਲ ਵੀ ਜਾਂਦੀ ਆ। ਭੋਜਨ ਦੇ ਹੀਲੇ ਵਸੀਲੇ ਸਭ ਦੇ ਬਣਾਏ ਨੇ ਪਰਮੇਸ਼ਰ ਨੇ। ਸੋ ਉਹ ਦਾਤਾ ਆ, ਦਾਤਾ ਬੜਾ ਮਿਹਰਬਾਨ ਆ, ਬੜਾ ਦਿਆਲੂ ਹੁੰਦਾ ਆ। ਜਿਸ ਸੇਵਕ ਦੇ ਉੱਤੇ ਮਿਹਰ ਕਰ ਦੇਵੇ ਫਿਰ ਕਿਰਪਾ ਕਰਕੇ ਕੀ ਕਰਦਾ? ਛਿਨ ਮੈਂ ਰਾਉ ਰੰਕ ਕੋ ਕਰਈ। ਛਿਨ ਦਾ ਮਤਲਬ ਕਿੰਦਾ ਹੁੰਦਾ? ਛਿਨ ਅਰਥ ਆ ਅੱਖ ਦੇ ਪਲਕਾਂ ਦੇ ਝਪਕਣ ਜਿੰਨਾ ਸਮਾਂ, ਉਹਨੂੰ ਕਹਿੰਦੇ ਛਿਣ। ਇੰਨੇ ਪਲ ਦੇ ਵਿੱਚ ਕਹਿੰਦੇ ਕਿ ਭਿਖਾਰੀ ਨੂੰ ਰਾਜਾ ਬਣਾ ਸਕਦਾ ਤੇ ਇੱਕ ਰਾਜੇ ਨੂੰ ਭਿਖਾਰੀ ਬਣਾ ਸਕਦਾ। ਆ ਪਿੱਛੇ ਜਿਹੇ ਇੱਕ ਕਿਸੇ ਵਿਅਕਤੀ ਦੀ ਸਿਕਿਉਰਿਟੀ ਗਾਰਡ ਸੀ, ਸੱਤ ਕਰੋੜ ਦੀ ਲੋਟਰੀ ਲੱਗ ਗਈ। ਦਸ ਹਜ਼ਾਰ ਦੀ ਤਨਖਾਹ ਲੈਣ ਵਾਲਾ ਸੱਤ ਕਰੋੜ ਦਾ ਮਾਲਕ ਬਣ ਗਿਆ। ਇਹ ਕਿਰਪਾ ਆ। ਜਦੋਂ ਉਹਨੇ ਦਿਨ ਬਦਲਨੇ ਨੇ, ਤੁਹਾਡੀ ਨੀਅਤ ਵਿੱਚ ਫਰਕ ਨਹੀਂ ਹੋਣਾ ਚਾਹੀਦਾ, ਉਹਨੇ ਪਲਾਂ 'ਚ ਬਦਲ ਦੇਣੇ। ਜੇ ਨੀਅਤ 'ਚ ਫਰਕ ਹੋਏਗਾ, ਸਾਰੀ ਉਮਰ ਉੱਦਾਂ ਹੀ ਰੋਟੀ ਤਾਂ ਮਿਲੇਗੀ ਪਰ ਦਿਨ ਨਹੀਂ ਬਦਲ ਸਕਦੇ।
ਨੀਅਤ ਸਾਫ਼ ਹੋਵੇ, ਨੀਅਤ ਸੁੱਚੀ ਹੋਵੇ ਤੇ ਪਰਮੇਸ਼ਰ ਜਿਹੜਾ ਬੜੀਆਂ ਦਾਤਾਂ ਦਿੰਦਾ। ਸਦਾ ਨਾਮ ਜਪਦੇ ਰਹੀਏ। ਨਾਮ ਜਪਣ ਦੀ ਬਰਕਤ ਦੇ ਨਾਲ ਹੀ ਸਾਨੂੰ ਦੁਨੀਆ ਦੇ ਉੱਤੇ ਹਰੇਕ ਪਦਾਰਥ, ਹਰੇਕ ਵਸਤੂ ਦੀ ਪ੍ਰਾਪਤੀ ਹੁੰਦੀ ਏ। ਆਪਣੇ ਸੇਵਕ ਦੀ ਹਮੇਸ਼ਾ ਪੈਜ ਪਰਮੇਸ਼ਰ ਰੱਖਦਾ ਆ। ਜੋ ਜੋ ਸੇਵਕ ਨੇ ਅੱਜ ਤੱਕ ਮੰਗ ਕਰਦਾ ਹੈ, ਮੈਂ ਪਹਿਲਾਂ ਦੱਸਦਾ, ਕਈ ਵਾਰੀ ਸਾਡੀਆਂ ਮੰਗਾਂ ਵੀ ਜਾਇਜ਼ ਨਹੀਂ ਹੁੰਦੀਆਂ ਤੇ ਕਈ ਵਾਰੀ ਪਰਮੇਸ਼ਰ ਇਸ ਕਰਕੇ ਨਹੀਂ ਦਿੰਦਾ ਵੀ ਸ਼ਾਇਦ ਇਹ ਚੀਜ਼ ਆਉਣ ਵਾਲੇ ਸਮੇਂ 'ਚ ਤੈਨੂੰ ਤਕਲੀਫ ਦਊਗੀ, ਤੇ ਫਿਰ ਵੀ ਕਈ ਵਾਰੀ ਅਸੀਂ ਜਿੱਦ ਕਰਕੇ ਲੈ ਲੈਂਦੇ ਹਾਂ, ਪਰ ਸਮਾਂ ਆਉਣ ਤੇ ਉਹ ਤਕਲੀਫ ਦਿੰਦੀ ਆ। ਸੋ ਇਸ ਕਰਕੇ ਭਾਈ ਜੋ ਰਜ਼ਾ ਪਰਮੇਸ਼ਰ ਦੀ, ਤੁਸੀਂ ਮਿਹਨਤ ਕਰੋ, ਕਿਸੇ ਵੀ ਫੀਲਡ ਵਿੱਚ ਮਿਹਨਤ ਕਰੋ, ਇਮਾਨਦਾਰੀ ਨਾਲ ਕਰੋ। ਸਿਆਣੇ ਕਹਿੰਦੇ ਆ, ਇਮਾਨਦਾਰੀ ਦੇ ਪੈਸੇ ਨੂੰ ਨਾ ਕੋਈ ਸਾੜ ਸਕਦਾ ਆ, ਨਾ ਕੋਈ ਗਾਲ ਸਕਦਾ ਆ ਤੇ ਨਾ ਹੀ ਇਸ ਨੂੰ ਕੋਈ ਖੋਹ ਸਕਦਾ ਆ। ਤੇ ਜਿਹੜਾ ਹੋਏਗਾ ਬੇਈਮਾਨੀ ਦਾ ਧਨ ਪਦਾਰਥ, ਉਹ ਹਮੇਸ਼ਾ ਕਦੀ ਕੋਲ ਨਹੀਂ ਰਹਿੰਦਾ। ਚਾਰ ਦਿਨ ਦੀ ਚਾਂਦਨੀ ਫਿਰ ਅੰਧੇਰੀ ਰਾਤ, ਚਾਰ ਦਿਨ ਸੁੱਖ ਮਿਲੇਗਾ ਫਿਰ ਹਨੇਰਾ ਹੀ ਹਨੇਰਾ ਹੁੰਦਾ। ਸੋ ਇਸ ਕਰਕੇ ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ ਰੋਜ਼ਾਨਾ ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ ਅਤੇ ਜਿੰਨੀ ਹੋ ਸਕਦੀ ਆ ਜੇ ਸਮਰੱਥ ਰੱਬ ਨੇ ਬਣਾਇਆ ਤੇ ਮਦਦ ਕਰਿਆ ਕਰੀਏ। ਇਹ ਸਭ ਤੋਂ ਵੱਡਾ ਧਰਮ ਹੈ, ਮਨੁੱਖਤਾ ਦਾ ਧਰਮ, ਸਗਲ ਧਰਮ ਹੈ ਜਿਹੜਾ ਆ, ਇਹ ਮਨੁੱਖਤਾ ਦਾ ਧਰਮ ਸਭ ਤੋਂ ਉੱਚਾ ਧਰਮ ਆ, ਇਸ ਤੋਂ ਉੱਤੇ ਕੋਈ ਨਹੀਂ ਹੈਗਾ। ਸੋ ਜਿੰਨਾ ਕੁ ਵੀ ਸਮਾਂ ਹੈਗਾ ਅਜਿਹੇ ਚੰਗੇ ਕਾਰਜ ਕਰਿਆ ਕਰੀਏ, ਚੰਗੀ ਸੋਚ ਰੱਖਾਂਗੇ। ਦਾਤੇ ਦੇ ਹੱਥ ਵਿੱਚ ਬੜੀਆਂ ਦਾਤਾਂ ਨੇ, ਉਹ ਨਿਵਾਜਦਾ ਆ ਤੇ ਸਾਨੂੰ ਬਖਸ਼ਿਸ਼ਾਂ ਕਰਦਾ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਿਚਾਰਾ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।